ਭਾਈ, ਕੀ ਮਾਮਲਾ ਹੈ?
ਮਾਮਲਾ ਇਹ ਆ ਭਾਜੀ, ਇੱਥੇ ਨਾ ਪਹਿਲੋਂ ਬੰਦੇ ਨਾ ਚੋਰੀਆਂ ਕਰਦੇ ਸੀ। ਸਾਡਾ ਇੱਕ ਗੇਟ ਸੀ ਵੱਡਾ, ਅਸੀਂ ਉਹ ਬੰਦ ਕਰਾਇਆ ਹੋਇਆ ਸੀਗਾ ਵੀ ਉੱਪਰ ਨਾ ਕੋਈ ਜਾਵੇ। ਇਹਨਾਂ ਨੇ ਉਹ ਗੇਟ ਵੀ ਪੱਟ ਲਿਆ ਜੀ, ਸ਼ਟਰ ਵੀ ਪੱਟ ਕੇ ਲੈ ਗਏ ਜੀ। ਉੱਪਰ ਪੰਜਾਹ ਸੱਠ ਹਜ਼ਾਰ ਰੁਪਏ ਦਾ ਕਵਾੜ ਸੀਗਾ ਜਿਹੜਾ ਸਾਡਾ ਠੇਕਿਆਂ ਦਾ ਸੀਗਾ, ਜਿਹੜੇ ਲੋਹੇ ਦਾ ਤਾਂ, ਉਹ ਵੀ ਇਹ ਸਾਰਾ ਲੈ ਗਏ। ਮੇਰੇ ਮਾਲਕ ਕਹਿੰਦੇ ਛਾਬੜਾ ਜੀ ਵੀ ਇਹਨੂੰ ਬੰਦ ਕਰਾ ਦੇ। ਮੈਂ ਠੀਕ ਆ ਜੀ। ਭਾਜੀ, ਹਲੇ ਪੰਜ ਮਿੰਟ ਨਹੀਂ ਹੋਏ, ਬੰਦਾ ਲਾ ਕੇ ਗਿਆ। ਇਹ ਆਇਆ, ਮੈਂ ਉੱਥੇ ਖੜਾ ਸੀ, ਇਹਨੇ ਝਟਕਾ ਮਾਰਿਆ। ਝਟਕਾ ਮਾਰ ਕੇ ਜਦੋਂ ਇਹਨੂੰ ਮੈਂ ਆਵਾਜ਼ ਦਿੱਤੀ, ਇਹਨੇ ਚੱਦਰ ਉੱਥੇ ਸੁੱਟਤੀ, ਉਹ ਪਈ ਚੱਦਰ।
ਇਹ ਤਾਂ ਪਹਿਲੇ ਤੇ ਬਹੁਤ ਜਿੰਨੀ ਸਮਾਨ ਸੀ ਨਾ, ਅਸੀਂ ਦੇਖਦੇ ਸੀ ਕਿ ਸਮਾਨ ਕੌਣ ਲੈ ਗਿਆ, ਕੌਣ ਲੈ ਗਿਆ। यही ਮੁੰਡਾ ਸੀਗਾ, ये नशा करता है। और आज अभी भाई ने दस दस मिनट पहले ला के बारह पंद्रह सौ रुपये लेबर को दे के उन्हें गया लेबर। अभी आवाज आई है, भाजी मेरे को बैठे सीगे, अभी आवाज आई, वो पल्ला पड़ा वहाँ पड़ा है। पहले भी ਫੜਾ ਗਿਆ ਸੀ लड़के को, इधर कोई ऑफिस में ऊपर पड़ गया ਸੀਗਾ, डांग मार मार के ਫੜਾਇਆ पुलिस वाले ने। फिर वो- वही दफ्तर में उसका मालक आ गए।
ਨੁਕੀਲੀ ਜਿਹੜੀ ਹੈ ਮਾਰੀ ਗਈ ਸੀ ਹਥੌੜੇ ਦੇ ਨਾਲ ਤੇ ਉਸ ਨੂੰ ਜਿਹੜੀ ਹੈ ਪੱਟ ਕੇ ਜਿਹੜਾ ਕਿ ਇੱਥੇ ਚੋਰ ਜਿਹੜੇ ਕਿ ਚੋਰੀ ਕਰਨ ਆਇਆ ਦਿਨ ਦਿਹਾੜੇ।
ਅਸੀਂ ਲੁਧਿਆਣੇ ਦੇ ਮੋਹਤਬਾਰ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ Bharat Nagar Chowk ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਚੋਰ ਸ਼ਰੇਆਮ ਦਿਨ ਦਿਹਾੜੇ ਚੋਰੀ ਕਰਦਾ ਫੜਿਆ ਗਿਆ। ਮਾਮਲਾ ਜਾਣ ਲੈਂਦੇ ਆ। ਭਾਈ, ਕੀ ਮਾਮਲਾ ਹੈ?
ਮਾਮਲਾ ਇਹ ਆ ਭਾਜੀ, ਇੱਥੇ ਨਾ ਪਹਿਲੋਂ ਬੰਦੇ ਨਾ ਚੋਰੀਆਂ ਕਰਦੇ ਸੀਗੇ। ਅਸੀਂ- ਸਾਡੇ ਮਾਲਕ ਕਹਿੰਦੇ ਚਾਦਰਾਂ ਲਵਾ ਦਿਓ। ਅਸੀਂ ਕਿਹਾ ਠੀਕ ਆ।
ਅੱਛਾ
ਸਾਡਾ ਇੱਕ ਗੇਟ ਸੀ ਵੱਡਾ, ਅਸੀਂ ਉਹ ਬੰਦ ਕਰਾਇਆ ਹੋਇਆ ਸੀਗਾ ਵੀ ਉੱਪਰ ਨਾ ਕੋਈ ਜਾਵੇ।
ਅੱਛਾ
ਇਹਨਾਂ ਨੇ ਉਹ ਗੇਟ ਵੀ ਪੱਟ ਲਿਆ ਜੀ, ਪੰਜ ਦਿਨ ਹੋਏ, ਸ਼ਟਰ ਵੀ ਪੱਟ ਕੇ ਲੈ ਗਏ ਜੀ। ਉੱਪਰ ਪੰਜਾਹ ਸੱਠ ਹਜ਼ਾਰ ਰੁਪਏ ਦਾ ਕਵਾੜ ਸੀਗਾ ਜਿਹੜਾ ਸਾਡਾ ਠੇਕਿਆਂ ਦਾ ਸੀਗਾ, ਠੀਕ ਹੈ। ਇੱਥੇ ਪਹਿਲਾਂ ਠੇਕਾ ਹੁੰਦਾ ਸੀ, ਉਹਨਾਂ ਦੇ ਬੋਰਡ ਬੂਡ ਜਿਹੜੇ ਲੋਹੇ ਦਾ ਤਾਂ, ਉਹ ਵੀ ਇਹ ਸਾਰਾ ਲੈ ਗਏ। ਪਾਣੀ ਦੀਆਂ ਟੈਂਕੀਆਂ ਸੀ, ਹੋਰ ਜੋ ਵੀ ਸੀਗਾ, ਤਾਰਾਂ ਤੂਰਾਂ ਸਾਰਾ ਕੁਝ ਲੈ ਗਏ ਜੀ। ਅੱਜ ਮੈਂ ਸਵੇਰੇ ਮੇਰੇ ਮਾਲਕ ਕਹਿੰਦੇ ਛਾਬੜਾ ਜੀ ਵੀ ਇਹਨੂੰ ਬੰਦ ਕਰਾ ਦੇ। ਮੈਂ ਠੀਕ ਆ ਜੀ। ਭਾਜੀ, ਹਲੇ ਪੰਜ ਮਿੰਟ ਨਹੀਂ ਹੋਏ, ਬੰਦਾ ਲਾ ਕੇ ਗਿਆ। ਇਹ ਆਇਆ, ਮੈਂ ਉੱਥੇ ਖੜਾ ਸੀ, ਇਹਨੇ ਝਟਕਾ ਮਾਰਿਆ। ਝਟਕਾ ਮਾਰ ਕੇ ਜਦੋਂ ਇਹਨੂੰ ਮੈਂ ਆਵਾਜ਼ ਦਿੱਤੀ, ਇਹਨੇ ਚੱਦਰ ਉੱਥੇ ਸੁੱਟਤੀ, ਉਹ ਪਈ ਚੱਦਰ ਜੀ ਬਸ।
ਜੀ। ਦਿਨ ਦਿਹਾੜੇ ਚੋਰੀ?
ਹਾਂਜੀ ਜੀ, ਦਿਨ ਦਿਹਾੜੇ ਦੇ।
ਇਹ ਕਾਹਦੀ ਦੁਕਾਨ ਹੈ?
ਇਹ ਭਾਜੀ ਸਾਡਾ ਸੀਗਾ ਜੀ, ਆਪਣੇ ਉੱਪਰ ਇ- ਇੱਕ ਆਫਿਸ ਹੁੰਦਾ ਸੀ ਸਾਡਾ ਤੇ ਥੱਲੇ ਸਾਡੀ ਹੁੰਦੀ ਸੀ ਦੁਕਾਨ।
ਅੱਛਾ ਜੀ। ਅੱਛਾ ਜੀ।
ਸਰ,
ਕਾਹਦੀ, ਕਿੰਨੇ ਦਿਨ ਤੋਂ ਦੁਕਾਨ?
ਇਹ ਮਤਲਬ ਕਿ ਪਿ- ਹੁਣ ਐਤਕੀ ਸਾਨੂੰ ਠੇਕੇ ਨਹੀਂ ਮਿਲੇ, ਪਿਛਲੇ ਸਾਲ ਸਾਡੇ ਕੋਲੇ ਸੀਗੇ ਛਾਬੜਾ ਬਾਈ, ਛਾਬੜਾ ਬਾਈ ਦੇ ਨਾਂ ਤੇ।
ਅੱਛਾ। ਕਾਹਦੇ ਠੇਕੇ ਮਿਲਦੇ ਸੀ? ਅੱਛਾ, ਛਾਬੜਾ ਬਾਈ ਦੇ।
ਹਾਂਜੀ ਸਰ।
ਠੀਕ ਹੈ।
ਤੇ ਇਹ ਭਾਜੀ ਹੁਣ ਸਾਰੇ ਦੁਕਾਨਦਾਰ ਪੁੱਛੋ, ਇਹਨਾਂ ਨੂੰ ਪੁੱਛੋ, ਕਿੰਨੇ ਦਿਨ ਹੋ ਗਏ ਫਿਰ ਚੋਰੀ ਕਰਦੇ, ਕਿੰਨੇ ਦਿਨ?
ਕਿੰਨੇ ਦਿਨ ਤੋਂ ਇਹ ਚੋਰ ਚੋਰੀ ਹੋ ਰਹੀ ਹੈ?
नहीं भाजी, ये तो पहले थे बहुत जितनी सामान ਸੀ ਨਾ, ਅਸੀਂ ਦੇਖਦੇ ਸੀ ਕਿ ਸਮਾਨ ਕੌਣ ਲੈ ਗਿਆ, ਕੌਣ ਲੈ ਗਿਆ। यही ਮੁੰਡਾ ਸੀਗਾ, ये नशा करता है। और आज अभी भाई ने दस दस मिनट पहले ला के बारह पंद्रह सौ रुपये लेबर को दे के उन्हें गया लेबर। अभी आवाज आई है, भाजी मेरे को बैठे सीगे, अभी आवाज आई, वो पल्ला पड़ा वहाँ पड़ा है, कहता मैंने नहीं उतरा।
ਪਝੱਤਰ ਸੌ ਰੁਪਏ ਲਾਇਆ ਜੀ ਮੈਂ ਚੱਦਰਾਂ ਦਾ,
हाँ, कितना भी सारे सामान ले गया भाजी, यही बंदा, यही लड़का है।
ਮੀਲਰਗੰਜ ਤੋਂ ਚੱਦਰਾਂ ਲੈ ਕੇ ਆਇਆ ਜੀ, ਪਝੱਤਰ ਸੌ ਰੁਪਇਆ ਲਾਇਆ ਜੀ। ਹਾਲੇ ਦਸ ਮਿੰਟ ਹੋਏ ਸੀ ਜੀ।
ਮੈਂ ਇਹਨਾਂ ਕੋਲ ਪਾਣੀ ਪੀਣ ਗਿਆ ਵਾਂ, ਜਾਨੂੰ ਮੈਨੂੰ ਖੜਕਾ ਆਇਆ। ਜਦੋਂ ਮੈਨੂੰ ਆਵਾਜ਼ ਦਿੱਤੀ, ਇਹਨੇ ਚੱਦਰ ਸੁੱਟ ਕੇ ਭੱਜਣ ਲੱਗਾ ਸੀ, ਫੜ ਲਿਆ। ਫਿਰ ਸਾਰਾ ਕੁਝ ਮੰਨਿਆ ਜੀ।
ਚੋਰ ਕਾਬੂ ਕਰ ਲਿਆ?
ਹਾਂਜੀ, ਸਾਰਾ ਕੁਝ ਮੰਨਿਆ ਜੀ।
ਹੁਣ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ?
ਬੁਲਾਉਂਦੇ ਆ ਜੀ, ਉਹਦੇ ਕੋਲ ਸਾਹਮਣੇ ਕਹਿੰਦੇ ਉਹਨਾਂ ਨੂੰ।
ਇਹਨੂੰ ਪਹਿਲਾਂ ਵੀ ਫੜਿਆ ਗਿਆ ਸੀ ਭਾਜੀ, ਪੁਲਿਸ ਪ੍ਰਸ਼ਾਸਨ ਗੱਲ ਹੀ ਨਹੀਂ ਸੁਣਤੇ। ਪਹਿਲਾਂ ਵੀ ਫੜਿਆ ਗਿਆ ਸੀ ਲੜਕੇ को, इधर कोई ऑफिस में ऊपर बढ़ गया ਸੀਗਾ, डांग मार मार के फड़ाया पुलिस वाले ने। फिर वो- वही दफ्तर में उसको मालक आ गए, उन्होंने फिर फैसला।
ਤਾਂ ਇਹਦਾ ਕੰਮ ਇਹ ਆ ਜੀ, ਇਹਨੇ ਬਸ ਡਿੱਗ ਜਾਣਾ ਬਸ।
ਸੋ ਦਿਨ ਦਿਹਾੜੇ ਜਿਹੜਾ ਕਿ ਚੋਰ ਹੈ ਚੋਰੀ ਕਰਕੇ ਭੱਜਦਾ ਤੇ ਮਕਾ ਮਾ- ਤੇ ਵਰਕਰ ਵੱਲੋਂ ਜਿਹੜਾ ਕੀ ਹੈ ਉਸ ਨੂੰ ਪਕੜਿਆ ਜਾਂਦਾ ਹੈ। ਚਾਦਰ ਜਿਹੜੀ ਕੀ ਹੈ ਨਵੀਂ ਨਵੀਂ ਜਿਹੜੀ ਕੀ ਹੈ ਚਾਦਰ ਜਿਹੜੀ ਹੈ ਪਾਈ ਜਾਂਦੀ ਹੈ ਤੇ ਚਾਦਰ ਨੂੰ ਜਿਹੜੇ ਤੋੜ ਕੇ ਜਿਹੜਾ ਕੀ ਅੰਦਰ ਨਸ਼ੇ ਕੇ ਦੱਸਿਆ ਜਾ ਰਿਹਾ ਨਸ਼ੇ ਵਗੈਰਾ ਵੀ ਕਰਦਾ ਹੈ ਨ- ਅਹ ਜਿਹੜਾ ਚੋਰ ਜਿਹੜਾ ਕਿ ਇਹਨਾਂ ਨੇ ਫੜਿਆ ਹੋਇਆ ਹੈ। ਅਹ ਦੇਖ ਸਕਦੇ ਹੋ ਇਹ ਤਸਵੀਰ ਦੇ ਵਿੱਚ ਇੱਥੇ ਜਿਹੜੀ ਕੀ ਹੈ ਨੁਕੀਲੀ ਜਿਹੜੀ ਹੈ ਮਾਰੀ ਗਈ ਸੀ ਹਥੌੜੇ ਦੇ ਨਾਲ ਤੇ ਉਸ ਨੂੰ ਜਿਹੜਾ ਕੀ ਹੈ ਪੱਟ ਕੇ ਜਿਹੜਾ ਕੀ ਹੈ ਇੱਥੇ ਚੋਰ ਜਿਹੜੇ ਕਿ ਚੋਰੀ ਕਰਨ ਆਇਆ ਦਿਨ ਦਿਹਾੜੇ ਤੇ ਤੇ ਮੌਕੇ ਤੇ ਜਿਹੜਾ ਕੀ ਹੈ ਵਰਕਰ ਦੇ ਵੱਲੋਂ ਜਿਹੜਾ ਕਿ ਇੱਥੇ ਕੰਮ ਕਰਦੇ ਜਿਹੜੇ ਦੱਸਿਆ ਜਾ ਰਿਹਾ ਕਿ ਠੇਕੇ ਮਿਲਦੇ ਸੀਗੇ, ਪਰ ਹੁਣ ਠੇਕਾ ਜਿਹੜਾ ਕਿ ਵਾਈਨ ਸ਼ਾਪ ਦਾ ਨਹੀਂ ਮਿਲਿਆ ਤੇ ਉਸ ਨੂੰ ਜਿਹੜਾ ਕਿ ਢੱਕਿਆ ਜਾ ਰਿਹਾ ਸੀਗਾ ਚਾਦਰ ਦੇ ਨਾਲ, ਕਵਰਿੰਗ ਕੀਤੀ ਗਈ ਸੀ ਦੁਕਾਨ ਦੀ ਤੇ ਮੌਕੇ ਤੇ ਜਿਹੜਾ ਕਿ ਫੜ ਲਿੱਤਾ ਗਿਆ ਉਹਨੂੰ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜਾ ਕੀ ਹੈ ਅ, ਨੌਜ ਇੱਕ ਨੌਜਵਾਨ ਜਿਹੜਾ ਕਿ ਚਾਦਰ ਜਿਹੜੀ ਲਿਆ ਰਿਹਾ ਵਾ ਉਸ ਨੂੰ ਜਿਹੜਾ ਕਿ ਪੱਟ ਦਿੱਤਾ ਜਾਂਦਾ ਸੀਗਾ ਤੇ ਚੋਰ ਜਿਹੜਾ ਕੀ ਹੈ ਉੱਪਰ ਉੱਪਰ ਇਹ ਪੌੜੀਆਂ ਰਾਹੀਂ ਜਿਹੜਾ ਕਿ ਉੱਪਰ ਜਾ ਕੇ ਨਸ਼ੇ ਵਗੈਰਾ ਕਰਦਾ ਸੀਗਾ ਤੇ ਚੋਰੀਆਂ ਵਗੈਰਾ ਕਰਦਾ ਸੀਗਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਚਾਦਰ ਜਿਹੜੀ ਹੈ ਨੁਕੀਲੀ ਜਿਹੜੀ ਹੈ ਠੋਕੀ ਗਈ ਸੀ, ਨੁਕੀਲੀ ਤੇ ਚਾਦਰ ਜਿਹੜੀ ਹੈ ਪੱਟ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਚੋਰ ਨੂੰ ਜਿਹੜਾ ਕੀ ਹੈ ਫੜ ਲਿੱਤਾ ਜਾਂਦਾ ਤੇ ਹੁਣ ਜਿਹੜਾ ਕੀ ਹੈ ਪੁਲਿਸ ਦੇ ਹਵਾਲੇ ਜਿਹੜਾ ਕੀ ਹੈ ਚੋਰ ਨੂੰ ਕੀਤਾ ਜਾਵੇਗਾ। ਤੇ ਹੁਣ ਦੇਖਦੇ ਹਾਂ ਪੁਲਿਸ ਇਸ ਚੋਰ ਤੇ ਕੀ ਕਾਰਵਾਈ ਕਰਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੋਮਬੇ ਰਿਪੋਰਟ। ਧੰਨਵਾਦ।